ਹੁਸ਼ਿਆਰਪੁਰ 'ਚ ਚੋਰਾਂ ਦੇ ਹੌਸਲੇ ਇੰਨੇ ਕੁ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਹੁਣ ਚੋਰਾਂ ਵੱਲੋਂ ਚਿੱਟੇ ਦਿਨ ਹੀ ਲੋਕਾਂ ਦੇ ਘਰਾਂ ਦੀਆਂ ਕੰਧਾਂ ਟੱਪ ਕੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਗਿਆ ਹੈ। ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਵਾਰਡ ਨੰਬਰ ਚੌਵੀ ਅਧੀਨ ਆਉਂਦੇ ਮੁਹੱਲਾ ਦਸ਼ਮੇਸ਼ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੇ ਕੱਲ ਸਿਖਰ ਦੁਪਹਿਰੀ ਇੱਕ ਚੋਰ ਵੱਲੋਂ ਘਰ ਦੀ ਕੰਧ ਟੱਪ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਫਿਰ ਫਰਾਰ ਹੋ ਗਿਆ। ਚੋਰੀ ਨਾਲ ਘਰ ਦਾ ਦਸ ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ ਹੈ। ਚੋਰ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਚੋਰੀ ਕਰਨ ਤੋਂ ਬਾਅਦ ਇੱਕ ਸ਼ਾਲ 'ਚ ਚੋਰ ਸਮਾਨ ਲੁਕਾ ਕੇ ਫਰਾਰ ਹੁੰਦਾ ਦਿਖਾਈ ਦੇ ਰਿਹਾ ਹੈ। ਘਟਨਾ ਤੋਂ ਬਾਅਦ ਥਾਣਾ ਮਾਡਲ ਟਾਊਨ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਮੰਗਤ ਰਾਮ ਨੇ ਦੱਸਿਆ ਕਿ ਬੀਤੇ ਕੱਲ੍ਹ ਉਹ ਰਿਸ਼ਤੇਦਾਰੀ 'ਚ ਵਿਆਹ ਸਮਾਗਮ ਤੇ ਗਏ ਹੋਏ ਸਨ ਤੇ ਇਸ ਦੌਰਾਨ ਜਦੋਂ ਘਰ ਵਾਪਸ ਆਏ ਤਾਂ ਗੇਟ ਤੋਂ ਅੰਦਰੋਂ ਕੁੰਡਾ ਲੱਗਾ ਹੋਇਆ ਸੀ ਤੇ ਜਦੋਂ ਕੰਧ ਟੱਪ ਕੇ ਉਹ ਅੰਦਰ ਗਏ ਤਾਂ ਮੇਨ ਦਰਵਾਜ਼ੇ ਦਾ ਲੋਕ ਟੁੱਟਿਆ ਹੋਇਆ ਸੀ ਤੇ ਘਰ ਦੀਆਂ ਬੱਤੀਆਂ ਤੇ ਪੱਖੇ ਚੱਲ ਰਹੇ ਸੀ ਤੇ ਅਲਮਾਰੀਆਂ ਦੀਆਂ ਵੀ ਬੁਰੀ ਤਰ੍ਹਾਂ ਨਾਲ ਟੁੱਟ ਭੰਨ ਹੋਈ ਸੀ। ਉਹਨਾਂ ਦੱਸਿਆ ਕਿ ਚੋਰ ਘਰ ਚੋਂ ਦਸ ਤੋਲੇ ਸੋਨੇ ਦੇ ਗਹਿਣੇ ਅਤੇ ਕੁਝ ਨਕਦੀ ਤੇ ਵਿਦੇਸ਼ੀ ਕਰੰਸੀ ਲੈ ਗਿਆ, ਜਿਸ ਨਾਲ ਉਹਨਾਂ ਦਾ ਦਸ ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ। ਉਹਨਾਂ ਦੱਸਿਆ ਕਿ ਚੋਰ ਵੱਲੋਂ ਸਿਖਰ ਦੁਪਹਿਰ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਘਟਨਾ ਤੋਂ ਬਾਅਦ ਪੁਲਿਸ ਵੀ ਮੌਕਾ ਦੇਖਣ ਪਹੁੰਚੀ ਸੀ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਮੌਕੇ ਤੇ ਪਹੁੰਚੇ ਵਾਰਡ ਦੇ ਐਮਸੀ ਪਵਿੱਤਰਦੀਪ ਲੁਬਾਣਾ ਨੇ ਕਿਹਾ ਕਿ ਇਸ ਵਾਰਡ 'ਚ ਰੋਜ਼ਾਨਾ ਚੋਰੀ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ ਤੇ ਆਊਟਰ ਏਰੀਆ ਹੋਣ ਕਾਰਨ ਪੁਲਿਸ ਨੂੰ ਇੱਥੇ ਆਪਣੀ ਗਸ਼ਤ ਵਧਾਉਣੀ ਚਾਹੀਦੀ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਤੇ ਰੋਕ ਲੱਗ ਸਕੇ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਤੁਹਾਡਾ
ਮੇਰਾ ਨਾਮ ਮੰਗਤ ਰਾਮ ਜੀ।
ਕਿਹੜਾ ਮਹੱਲਾ ਜੀ ਇਹ?
ਇਹ ਦਸ਼ਮੇਸ਼ ਨਗਰ।
ਠੀਕ ਹੈ ਜੀ, ਕੀ ਗੱਲਬਾਤ ਹੋਈ ਘਰ 'ਚ?
ਗੱਲਬਾਤ ਜੀ, ਅਸੀਂ ਮੈਰਿਜ 'ਤੇ ਗਏ ਸੀ ਕੱਲ੍ਹ ਸਾਢੇ ਕੁ ਗਿਆਰਾਂ ਵਜੇ ਅਤੇ ਮੈਰਿਜ ਤੋਂ ਬਾਅਦ ਅਸੀਂ ਸ਼ਾਮੀ ਆਏ ਪੰਜ ਕੁ ਵਜੇ। ਪੰਜ ਵਜੇ ਆਏ ਅਤੇ ਅਸੀਂ ਚਾਬੀ ਮੇਰੀ ਮਤਲਬ ਮਕਾਨ ਦੀ ਉਹ ਪੜੋਸੀਆਂ ਨੂੰ ਦੇ ਦਿੱਤੀ ਸੀ। ਪੜੋਸੀਆਂ ਦੀ ਚਾਬੀ ਅਸੀਂ ਲਈ, ਆ ਕੇ ਲੈ ਕੇ ਅਤੇ ਗੇਟ ਜਿਹੜਾ ਖੋਲ੍ਹਿਆ ਅਤੇ ਅੰਦਰੋਂ ਕੁੰਡੀ ਲੱਗੀ ਹੋਈ ਸੀ। ਸਾਨੂੰ ਇੱਥੇ ਡਾਊਟ ਜਿਹਾ ਹੋ ਗਿਆ ਵੀ ਅੰਦਰ ਜਿਹੜੀ ਕੁੰਡੀ ਲੱਗੀ ਵੀ ਇਹ ਕੋਈ ਚੱਕਰ ਹੋ ਗਿਆ। ਕੁੜੀ ਸਾਡੀ ਤਾਂ ਲੱਗ ਪਈ ਰੋਣ ਵੀ ਕਹਿੰਦੀ ਵੀ ਕੋਈ ਚੱਕਰ ਹੋ ਗਿਆ। ਫਿਰ ਅਸੀਂ ਮੁੰਡੇ ਆਪਣੇ ਗੁਆਂਢੀਆਂ ਦੇ ਆਏ, ਉਹਨਾਂ ਨੂੰ ਪਿੱਛ- ਪਿੱਛੇ ਚੜ੍ਹ ਕੇ ਇੱਦਾਂ ਮਤਲਬ ਅੰਦਰ ਐਂਟਰ ਕੀਤੀ, ਐਂਟਰ ਖੋਲ੍ਹ ਕੇ ਕੁੰਡਾ ਖੋਲ੍ਹਿਆ। ਫਿਰ ਜਿਹੜਾ ਕੁੰਡਾ ਖੋਲ੍ਹ ਕੇ ਅੰਦਰ ਅੰਦਰ ਗਏ ਤਾਂ ਇਹ ਟੁੱਟਾ ਪਿਆ ਸੀ, ਲਾਈਟਾਂ ਜਗਦੀਆਂ ਸੀ, ਪੱਖੇ ਚੱਲਣ ਡਿਆ ਸੀ ਅਤੇ ਅੰਦਰ ਸਭ ਖਲਾਰਾ ਖਲੂਰਾ ਸਮਾਨ। ਉਹਨੇ ਲੋਕਰ ਤੋੜਿਆ, ਲੋਕਰ ਤੋੜ ਕੇ ਤਕਰੀਬਨ ਸਾਡਾ ਤਕਰੀਬਨ ਦਸ ਲੱਖ ਪਲੱਸ ਮਤਲਬ ਨੁਕਸਾਨ ਸਾਡਾ ਹੋ ਗਿਆ। ਮਤਲਬ ਸੋਨਾ ਸੀ, ਫਿਰ ਕੈਸ਼ ਸੀ, ਹਾਂਜੀ, ਡਾਲਰ ਸੀ, ਆਪਣੇ ਕਰੰਸੀ ਥੋੜ੍ਹੀ ਜਿਹੀ ਉਹ ਲੈ ਗਏ।
ਕੀ ਕੀ ਲੈ ਗਏ ਅੰਕਲ ਜੀ? ਸੋਨਾ ਕਿੰਨੇ ਕੁ ਤੋਲਾ ਸੀ, ਤੋਲੇ ਤੋਲੇ ਸੀਗਾ?
ਸੋਨਾ ਦਸ ਤੋਂ ਉੱਪਰ ਹੀ ਹੋਣਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ ਟੋਟਲ?
ਹਾਂਜੀ, ਨੁਕਸਾਨ ਟੋਟਲ ਤਾਂ ਦਸ ਲੱਖ ਤੋਂ ਉੱਪਰ ਹੀ ਆ।
ਕਿੰਨਾ ਕੁ ਨੁਕਸਾਨ ਹੋਇਆ ਟੋਟਲ? ਠੀਕ ਹੈ ਜੀ, ਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ?
ਹਾਂਜੀ ਹਾਂਜੀ, ਕੰਪਲੇਂਟ ਰਾਤੀ ਲਿਖਾਈ ਸੀ, ਪੁਲਿਸ ਆਈ ਸੀ, ਉਹ ਦੇਖੀ ਉਹਨਾਂ ਨੇ, ਉਹਨੂੰ ਉਹਨੂੰ ਫੁਟੇਜ ਵੀ ਦਿਖਾਈ ਆਪਣੀ ਆ, ਸਾਡੇ ਕੈਮਰੇ ਲੱਗਿਆ ਸੀ ਗੁਆਂਢੀਆਂ ਦੇ, ਉਹਦੇ ਵਿੱਚ ਉਹਨੇ ਦੇਖਿਆ, ਉਹ ਉਹਨਾਂ ਨੇ ਪਛਾਣ ਵੀ ਲਿਆ। ਉਹ ਕਹਿੰਦੇ ਸਾਲਾ ਫੜ ਨਹੀਂ ਹੁੰਦਾ, ਇਹ ਕਈ ਵਾਰ ਅੱਗੇ ਵੀ ਚੋਰੀਆਂ ਕੀਤੀਆਂ ਨੇ।
ਤੇ ਕਹਿੰਦੇ ਉਹੀ ਆ, ਲੱਭ ਦੋ ਦੋ ਜਣੇ ਸੀ ਆਪਸ ਵਿੱਚ, ਕਹਿੰਦੇ ਉਹੀ ਆ, ਉਹੀ ਆ, ਇੱਦਾਂ ਕਰਨ ਲੱਗ ਪਏ।
ਕਿ ਸੀਸੀਟੀਵੀ ਵਿੱਚ ਕਿੰਨੇ ਚੋਰ ਨਜ਼ਰ ਆ ਰਹੇ ਆ?
ਉਹਦੇ 'ਚ ਇਕੱਲਾ ਇੱਕੋ ਹੀ ਆ ਰਿਹਾ ਜੀ, ਇੱਕੋ ਹੀ। ਉਹ ਐਂਟਰ ਵੀ ਕੀਤਾ ਤੇ ਜਦੋਂ ਗਿਆ ਬਾਹਰ ਸਮਾਨ ਇਕੱਠਾ ਕਰਕੇ, ਉਹ ਡਿੱਗੀ ਜਿਹੀ ਬਣਾ ਕੇ ਤੇ ਸ਼ਾਲ ਦੇ ਵਿੱਚ, ਸਾਡੀ ਬੇਟੀ ਦਾ ਸ਼ਾਲ ਸੀ, ਉਹਦੇ ਵਿੱਚ ਇੱਕ ਸਮਾਨ ਲਪੇਟ ਕੇ ਜਾ ਰਿਹਾ ਸੀ, ਇੱਧਰ ਦੀ ਜਾ ਰਿਹਾ ਸੀ ਤੇ ਇੱਧਰ ਦੀ ਆਇਆ ਸੀ ਤੇ ਇੱਧਰ ਨੂੰ ਜਾ ਰਿਹਾ ਸੀ।
ਤੇ ਆਪਣਾ ਪਰਨਾ ਛੱਡ ਗਿਆ ਜੀ?
ਆਪਣਾ ਪਰਨਾ ਛੱਡ ਗਿਆ ਉਹ ਇੱਥੇ ਆਪਣੇ ਜਿਹੜਾ ਸੀ।
ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ ਜਾਂ ਕਿਸੇ ਤੇ ਕੁਛ ਹੈਗਾ ਡਾਊਟ?
ਡਾਊਟ ਸਾਨੂੰ ਹਜੇ ਤੇ ਦੇਖਿਆ ਨਹੀਂ ਕਦੀ ਉਹ। ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਕਰਦੇ ਵੀ ਉਹਨੂੰ ਘੱਟ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਾਡਾ ਜਿਹੜਾ ਸਮਾਨ ਵਾ- ਵਾਪਸ ਕੀਤਾ ਜਾਵੇ, ਅਸੀਂ ਇਹ ਮੰਗ ਕਰਦੇ ਹਾਂ।
ਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਪਵਿੱਤਰਦੀਪ ਸਿੰਘ, ਮੈਂ ਕੌਂਸਲਰ ਹਾਂ ਚੌਵੀ ਨੰਬਰ ਵਾਰਡ 'ਚ।
ਐਮਸੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਲਗਾਤਾਰ ਸ਼ਹਿਰ ਦੇ ਵਿੱਚ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਜੀ?
ਦੇਖੋ, ਸ਼ਹਿਰ ਦੇ ਨਾਲ ਨਾਲ ਮੈਂ ਆਪਣੇ ਵਾਰਡ ਦੀ ਵੀ ਗੱਲ ਕਰਦਾ ਵੀ ਕੰਟੀਨਿਊਸਲੀ ਮੇਰੇ ਵਾਰਡ ਵਿੱਚ ਦੋ ਤੋਂ ਤਿੰਨ ਚੋਰੀਆਂ ਜਿਹੜੀਆਂ ਤਕਰੀਬਨ ਵਾਰਦਾਤਾਂ ਉਹ ਐਵਰੀਡੇ ਹੈਪਨਿੰਗ ਹੈ ਇੱਥੇ ਦੀ ਅਤੇ ਰੋਜ਼ ਹੁੰਦੀਆਂ, ਔਰ ਪੁਲਿਸ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕੀ। ਮੈਂ ਜਿਹੜਾ ਇਹ ਇੰਸੀਡੈਂਸ ਇੱਥੇ ਆਪਾਂ ਖੜ੍ਹੇ ਹਾਂ ਹੁਣ, ਇਹ ਦੁਪਹਿਰ ਦੇ ਇੱਕ ਡੇਢ ਵਜੇ ਹੋਇਆ, ਔਰ ਉਸ ਚੋਰ ਦੇ ਇੰਨੇ ਕੁ ਜ਼ਿਆਦਾ ਮਤਲਬ ਕਹਿ ਸਕਦੇ ਹੋ ਵੀ ਹੱਥ ਖੁੱਲ੍ਹਾ ਸੀ, ਉਹ ਬੰਦਾ ਸਤਾਈ ਤੋਂ ਅਠਾਈ ਮਿੰਟ ਇਸ ਘਰ ਦੇ ਅੰਦਰ ਰਿਹਾ। ਡੇਢ ਤੋਂ ਦੋ ਵਜੇ ਜੇ ਬੰਦਾ ਆਪਣਾ ਦਿਨੇ ਘਰ ਨਹੀਂ ਛੱਡ ਕੇ ਜਾ ਸਕਦਾ ਕਿਤੇ ਖਾਲੀ, ਤਾਂ ਫਿਰ ਸ਼ਾਮ ਨੂੰ ਬੰਦਾ ਰਾਤ ਨੂੰ ਕਿੱਥੇ ਜਾਊਗਾ? ਹਰੇਕ ਦੀ ਆਪਣੀ ਰਿਸ਼ਤੇਦਾਰੀਆਂ ਆ, ਬੰਦੇ ਦਾ ਸਮਾਜ 'ਚ ਵਿਚਰਨਾ ਹੁੰਦਾ, ਬੰਦੇ ਨੇ ਕਿਤੇ ਨਾ ਕਿਤੇ ਜਾਣਾ ਹੁੰਦਾ। ਔਰ ਪੁਲਿਸ ਜਿਹੜੀ ਆ ਉਹ ਖਹਿਰਾ ਸਾਹਿਬ ਵਰਗੇ ਨੂੰ, ਭਾਨੇ ਸਿੱਧੂ ਵਰਗੇ ਨੂੰ ਫੜਨ 'ਤੇ ਲੱਗੀ ਹੈ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਮਤਲਬ ਪਾਕਿਸਤਾਨ ਵਰਗੇ ਹਾਲਾਤ ਹੋ ਗਏ ਸਾਡੇ ਵਾਰਡ ਦੇ ਵਿੱਚ। ਆਹ ਕੱਲ੍ਹ ਪਰਸੋਂ ਦੀ ਮੈਂ ਗੱਲ ਕਰਦਾ, ਪਿੱਪਲਾਂ ਵਾਲੀ ਚੋਰੀ ਹੋਈ ਇੱਕ, ਮੇਰੇ ਘਰ ਦੇ ਨਾਲ ਹੀ ਇੱਕ ਗ੍ਰੀਨ ਐਵਨਿਊ ਕਲੋਨੀ ਆ, ਉੱਥੇ ਚੋਰੀ ਹੋਈ, ਅੱਜ ਇੱਥੇ ਹੋ ਗਈ। ਮੈਨੂੰ ਸਮਝ ਨਹੀਂ ਲੱਗਦਾ ਵੀ ਆਪਾਂ ਕਰੀਏ ਕੀ। ਔਰ ਬਾਰ-ਬਾਰ ਹਾਊਸ ਦੇ ਵਿੱਚ ਔਰ ਬਾਰ-ਬਾਰ ਜਦੋਂ ਵੀ ਕਿਸੇ ਵੀ ਅਥਾਰਟੀ ਦੇ ਨਾਲ ਮੇਰੀ ਗੱਲ ਹੁੰਦੀ ਹੈ, ਰਿਕਾਰਡ ਦੇ ਉੱਤੇ ਆ ਵੀ ਮੈਂ ਬੜਾ ਇਹਨਾਂ ਨੂੰ ਜ਼ੋਰ ਪਾਉਂਦਾ ਵੀ ਮੇਰਾ ਜਿਹੜਾ ਵਾਰਡ ਹੈ ਉਹ ਆਊਟਰ ਵਾਰਡ ਹੈ, ਵੀ ਨਾਲ ਹੀ ਸ਼ਾਮ ਚੁਰਾਸੀ ਹਲਕਾ ਸ਼ੁਰੂ ਹੋ ਜਾਂਦਾ, ਖੁੱਲ੍ਹਾ ਖੁੱਲ੍ਹਾ ਏਰੀਆ, ਵੀ ਉਹਦੇ ਨਾਲ ਤਕਰੀਬਨ ਵੀ ਇੱਥੇ ਪੀ ਸੀ ਆਰ ਦੀ ਪੈਟਰੋਲਿੰਗ ਚਾਹੀਦੀ ਹੈ। ਇੱਕ ਅੱਧਾ ਦਿਨ ਹੁੰਦੀ ਹੈ, ਮੁੜ ਕੇ ਬੰਦੇ ਆਉਣੋਂ ਹਟ ਜਾਂਦੇ। ਤਾਂ ਬੜਾ ਬੁਰੇ ਹਾਲਾਤ ਇੱਦਾਂ ਲੱਗ ਰਿਹਾ ਵੀ ਆਪਾਂ ਨਾ ਜਿੱਦਾਂ ਕਿਸੇ ਬੰਗਲਾਦੇਸ਼ ਪਾਕਿਸਤਾਨ 'ਚ ਘੁੰਮਦੇ ਪਏ ਵੀ ਉਹ ਹਾਲਾਤ ਹੋਏ ਪਏ ਆ।